ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਵਧੀਆ ਵੀਡੀਓ ਤੇ ਕਢਾਈ ਦਾ ਬਹੁਤ ਸੋਹਣਾ ਡਿਜ਼ਾਇਨ ਆ। ਅਮਨ ਨੇ ਇਹ ਡਿਜ਼ਾਇਨ ਇਸ ਤੋਂ ਪਹਿਲਾਂ ਬਣਾਇਆ ਨਹੀਂ ਹੈਗਾ, ਬਹੁਤ ਯੂਨੀਕ ਡਿਜ਼ਾਇਨ ਆ। ਤੇ ਤੁਸੀਂ ਦੇਖਿਓ ਸੂਟ ਦੇ ਕਲਰ ਉੱਤੇ ਇਹ ਡਿਜ਼ਾਇਨ ਬਣਿਆ ਹੋਇਆ ਕਿੰਨਾ ਜ਼ਿਆਦਾ ਸੋਹਣਾ ਲੱਗੂਗਾ ਤੇ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਨਾ ਵੀ ਜੋ ਅਸੀਂ ਡਿਜ਼ਾਇਨ ਤੁਹਾਨੂੰ ਦਿਖਾਇਆ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਚਲੋ ਵੀਡੀਓ ਨਾਲ ਬਣੇ ਰਹੋ, ਆਪਾਂ ਦੇਖਦੇ ਹਾਂ ਬਹੁਤ ਸੋਹਣਾ ਡਿਜ਼ਾਇਨ। ਲਓ ਜੀ, ਤੁਹਾਡੇ ਲਈ ਲੈ ਕੇ ਆਏ ਅੱਜ ਬਹੁਤ ਹੀ ਯੂਨੀਕ ਡਿਜ਼ਾਇਨ ਆ। ਇਹ ਪਹਿਲੀ ਵਾਰ ਬਣਾਇਆ ਜਾ ਰਿਹਾ, ਮਤਲਬ ਇਸ ਤੋਂ ਪਹਿਲਾਂ ਇਹ ਡਿਜ਼ਾਇਨ ਬਣਾਇਆ ਨਹੀਂ ਅਸੀਂ ਨੇ, ਤੇ ਬਹੁਤ ਹੀ ਸੋਹਣਾ ਡਿਜ਼ਾਇਨ ਆ। ਤੇ ਜਿਵੇਂ ਸੂਟ ਦਾ ਕੰਬੀਨੇਸ਼ਨ ਆ, ਸੂਟ ਦਾ ਕਲਰ ਆ ਨਾ, ਉਹਦੇ ਉੱਤੇ ਜਿਹੜੇ ਰੰਗਾਂ ਦੀ ਕਢਾਈ ਕੀਤੀ ਜਾਊਗੀ ਬਹੁਤ ਸੋਹਣੀ ਲੱਗੂਗੀ। ਕੁਝ ਕਢਾਈ ਅਮਨ ਨੇ ਪਹਿਲਾਂ ਕੱਢ ਰੱਖੀ ਆ, ਉਹ ਚਲੋ ਆਪਾਂ ਥੋੜ੍ਹਾ ਸਸਪੈਂਸ ਰੱਖਦੇ ਹਾਂ। ਅਮਨ ਇਹਦੇ ਤੋਂ ਤੁਹਾਨੂੰ ਬਣਾ ਕੇ ਦੱਸਣਗੇ, ਤੁਸੀਂ ਵੀਡੀਓ ਨਾਲ ਬਣੇ ਰਹੋ, ਸਾਰਾ ਦੇਖਿਓ, ਤੁਹਾਨੂੰ ਅਮਨ ਬਣਾ ਕੇ ਦਿਖਾਉਣਗੇ ਹੁਣ। ਨਾਲੇ ਸਿੱਖਣ ਦੀ ਕੋਸ਼ਿਸ਼ ਕਰਿਓ ਤੇ ਨਾਲੇ ਦੱਸਿਓ ਸਾਨੂੰ ਵੀ ਇਹ ਡਿਜ਼ਾਇਨ ਕਿੱਦਾਂ ਦਾ। ਦੇਖੋ ਜੀ, ਇਹ ਪਿੰਕ ਕਲਰ ਨਾਲ ਅਮਨ ਕਢਾਈ ਕਰ ਰਹੇ ਨੇ। ਪਹਿਲਾਂ ਜ਼ੀਰੋ ਟਾਂਕੇ ਨਾਲ ਅਮਨ ਨੇ ਆਊਟਲਾਈਨ ਕੀਤੀ ਆ ਤੇ ਹੁਣ ਉਸ ਨੂੰ ਉਸ ਤੋਂ ਵੱਡੇ ਟਾਂਕੇ ਨਾਲ ਕਵਰ ਕਰ ਰਹੇ ਨੇ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਇਹ, ਮੈਂ ਕੱਲ੍ਹ ਦੇਖਿਆ ਸੀਗਾ ਬਣਿਆ ਹੋਇਆ, ਤੁਹਾਨੂੰ ਵੀ ਜ਼ਰੂਰ ਪਸੰਦ ਆਏਗਾ ਇਹ। ਬਾਕੀ ਪਿੰਕ ਕਲਰ ਦਾ ਕੰਬੀਨੇਸ਼ਨ ਹੈ ਨਾ ਯੈਲੋ ਕਲਰ ਦੇ ਸੂਟ ਉੱਤੇ ਬਹੁਤ ਸੋਹਣਾ ਲੱਗ ਰਿਹਾ ਤੇ ਲਾਈਟ ਜਿਹਾ ਕਲਰ ਆ ਇਹ ਯੈਲੋ ਆਪਣਾ। ਵੈਸੇ ਹਾਂ, ਗੋਲਡਨ ਯੈਲੋ ਆ।
ਗੋਲਡਨ ਯੈਲੋ ਵੀ ਕਹਿ ਸਕਦੇ।
ਵੈਸੇ ਕਮਾਲ ਅੱਜ ਵੀਡੀਓ ਦੇ ਵਿੱਚ ਨਾ ਜਿਹੋ ਜਿਹਾ ਰੰਗ ਹੈਗਾ ਉਹੋ ਜਿਹਾ ਦਿਖ ਰਿਹਾ, ਕਦੇ ਕਦੇ ਨਹੀਂ ਰੰਗ ਚੇਂਜ ਹੋ ਜਾਂਦਾ। ਆਹ ਤੁਹਾਡੇ ਸਾਹਮਣੇ ਦੇਖੋ ਛਾਪਾ ਛਪਿਆ ਹੋਇਆ ਨਾ, ਤੁਸੀਂ ਦੇਖੋ ਨਾ ਜਦੋਂ ਬਣ ਕੇ ਇਹ ਡਿਜ਼ਾਈਨ ਹੈ ਨਾ ਕਿੰਨਾ ਸੋਹਣਾ ਲੱਗੂਗਾ। ਛਾਪੇ ਦੀ ਤੁਸੀਂ ਆਈਡੀਆ ਲਾ ਸਕਦੇ ਹੋ ਵੀ ਕਿੰਨਾ ਸੋਹਣਾ ਡਿਜ਼ਾਈਨ ਹੈ ਇਹ। ਆਹ ਨਾ ਉੱਦਾਂ ਲੱਗਦਾ ਨਾ ਜਿਵੇਂ ਮੋਰਨੀ ਦੇ ਖੰਭ ਜਿਹੇ ਹੁੰਦੇ ਨੇ ਨਾ। ਹੁਣ ਅਸੀਂ, ਤੁਸੀਂ ਜਾਣਦੇ ਹੋ ਨਾ, ਕਢਾਈ ਸਿਖਾਉਣ ਸੰਬੰਧੀ ਅਸੀਂ ਕਲਾਸਾਂ ਪਾਈਆਂ ਨੇ, ਮਤਲਬ ਵੀਡੀਓ ਪਾਈਆਂ ਨੇ। ਹੁਣ ਤੱਕ ਅਸੀਂ 7 ਕਲਾਸਾਂ ਦੀ ਵੀਡੀਓ ਪਾ ਚੁੱਕੇ ਹਾਂ। ਜਿਵੇਂ ਅਸੀਂ ਪਹਿਲੀ ਕਲਾਸ ਹੈ ਨਾ ਦੀ ਵੀਡੀਓ ਪਾਈ ਸੀਗੀ, ਉਹਦੇ ਵਿੱਚ ਤੁਸੀਂ ਭੈਣਾਂ ਨੇ ਨਾ ਭਰਾਵਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਨਾ। ਉਦੋਂ ਬਾਅਦ ਤੁਹਾਡਾ ਰਿਸਪੌਂਸ ਘੱਟਦਾ ਗਿਆ। ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਤੁਸੀਂ ਸਾਨੂੰ ਵੱਧ ਤੋਂ ਵੱਧ ਸਾਡਾ ਸਾਥ ਦਿਓ ਅਤੇ ਵੀਡੀਓ ਦੇਖੋ ਨਾ, ਸ਼ੇਅਰ ਕਰੋ। ਮੈਂ ਵਾਅਦਾ ਕਰਦਾ ਵੀ ਅਸੀਂ ਜਿੰਨੀ ਕੋਸ਼ਿਸ਼ ਹੋਊਗੀ ਨਾ, ਅਸੀਂ ਓਨਾ ਤੁਹਾਨੂੰ ਕਢਾਈ ਸਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਤੁਸੀਂ ਸਾਡਾ ਸਾਥ ਦਿਓ ਵੱਧ ਤੋਂ ਵੱਧ।
ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਵੀ ਡਿਜ਼ਾਇਨ ਜੋ ਦੇਖਿਓ ਤੁਸੀਂ ਲਾਸਟ 'ਤੇ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਨਾ, ਛਾਪੇ ਦੇ ਵਿੱਚ ਤੁਹਾਨੂੰ ਦਿਖ ਹੀ ਰਿਹਾ ਹੋਊਗਾ ਤੇ ਬਹੁਤ ਸੋਹਣਾ ਡਿਜ਼ਾਇਨ ਆ ਇਹ। ਬਸ ਤੁਸੀਂ ਨਾ ਸਾਡਾ ਸਾਥ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੈ ਨਾ। ਐਂ ਵੀ ਉਹਦੇ ਨਾਲ ਸਾਨੂੰ ਉਤਸ਼ਾਹ ਬਣਿਆ ਰਹਿੰਦਾ, ਕਿਉਂ ਜਿੰਨਾ ਉਤਸ਼ਾਹ ਬਣਦਾ ਨਾ ਉਨੇ ਵਧੀਆ ਜੋਸ਼ ਨਾਲ ਬੰਦਾ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ। ਤੁਸੀਂ ਸਾਥ ਦਿਓ ਸਾਡਾ। ਤੇ ਦੇਖੋ ਨਾ ਕਿੰਨਾ ਸੋਹਣਾ ਡਿਜ਼ਾਇਨ ਆ। ਤੇ ਇਸ ਤੋਂ ਪਹਿਲਾਂ ਅਮਨ ਨੇ ਇਹ ਡਿਜ਼ਾਇਨ ਬਣਾਇਆ ਨਹੀਂ ਹੈਗਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ। ਇਹ ਅਮਨ ਪਹਿਲੀ ਵਾਰ ਡਿਜ਼ਾਇਨ ਬਣਾ ਰਹੇ ਨੇ। ਜਿਵੇਂ ਲਾਈਟ ਯੈਲੋ ਕਲਰ ਆ ਨਾ, ਉਹਦੇ 'ਤੇ ਡਿਜ਼ਾਇਨ ਬਹੁਤ ਸੋਹਣਾ ਲੱਗ ਰਿਹਾ। ਤੇ ਤੁਸੀਂ ਵੀ ਟਰਾਈ ਕਰ ਸਕਦੇ ਹੋ ਡਿਜ਼ਾਇਨ ਦੀ, ਹੈ ਨਾ। ਬਸ ਐਂ ਵੀ ਸਾਰਾ ਕੁਝ ਪ੍ਰੈਕਟਿਸ ਦੇ ਸਿਰ 'ਤੇ ਹੀ ਆ। ਤੇ ਫਰੇਮ ਜਦੋਂ ਆਪਾਂ ਨੂੰ ਫਰੇਮ ਚਲਾਉਣਾ ਆ ਗਿਆ ਨਾ, ਸਮਝ ਲਓ ਕਢਾਈ ਕਰਨੀ ਆ ਗਈ। ਤੇ ਮਸ਼ੀਨ ਦੀ ਸਪੀਡ ਤੇ ਥੱਲੋਂ ਉਹ ਆਪਾਂ ਨੂੰ ਹੈ ਨਾ ਉਹਦਾ ਕੰਟਰੋਲ ਆ ਗਿਆ ਨਾ, ਤਾਂ ਐਂ ਲਾ ਲਓ ਵੀ ਆਪਾਂ ਸਾਰਾ ਕੁਛ ਸਿੱਖ ਗਏ। ਡਿਜ਼ਾਇਨ ਆਪਾਂ ਹੌਲੀ ਹੌਲੀ ਪ੍ਰੈਕਟਿਸ ਕਰਕੇ ਬੰਦਾ ਸਿੱਖ ਜਾਂਦਾ ਅੱਗੇ ਪ੍ਰੈਕਟਿਸ ਕਰਦਾ ਕਰਦਾ। ਬਸ ਐਂ ਲਾ ਲਓ ਵੀ ਸਾਰਾ ਕੁਛ ਪ੍ਰੈਕਟਿਸ ਦੇ ਸਿਰ 'ਤੇ ਹੀ ਆ। ਮਿਹਨਤ ਕਰਦੇ ਰਹੋ, ਰੱਬ ਤੁਹਾਡੀ ਮਿਹਨਤ ਨੂੰ ਜ਼ਰੂਰ ਫਲ ਲਾਊਗਾ। ਤੇ ਬਾਕੀ ਜਿਹੜੀਆਂ ਭੈਣਾਂ ਹੈ ਨਾ ਕਢਾਈ ਕਰਦੀਆਂ ਨੇ, ਸਿੱਖ ਰਹੀਆਂ ਨੇ, ਹੈ ਨਾ, ਉਹ ਜ਼ਰੂਰ ਸਾਨੂੰ ਫੋਟੋ ਭੇਜਿਆ ਕਰੋ। ਸਾਨੂੰ ਵੀ ਬਹੁਤ ਵਧੀਆ ਲੱਗਦਾ ਨਾ ਵੀ ਸਾਡੀ ਵੀਡੀਓ ਦੇਖ ਕੇ ਭੈਣਾਂ ਸਿੱਖ ਕੇ, ਹੈ ਨਾ, ਵੀ ਸਾਨੂੰ ਫੋਟੋ ਭੇਜਦੀਆਂ ਨੇ। ਕਈ ਭੈਣਾਂ ਨੇ ਸਾਨੂੰ ਫੋਟੋ ਭੇਜੀਆਂ ਵੀ ਨੇ, ਬਹੁਤ ਸੋਹਣੀ ਕਢਾਈ ਕਰ ਕਰਕੇ ਭੇਜੀਆਂ ਨੇ ਉਹਨਾਂ ਨੇ। ਤੁਸੀਂ ਵੀ ਜ਼ਰੂਰ ਭੇਜਿਆ ਕਰੋ। ਅਮਨ ਜੋ ਹੁਣ ਡਿਜ਼ਾਇਨ ਬਣਾ ਰਹੇ ਨੇ ਨਾ, ਇਹ ਆਪਣਾ ਉਹੀ ਕੱਟ ਵਰਕ ਹੀ ਹੈ ਨਾ, ਜਾਂ ਕਈ ਕੱਟ ਵਰਕ ਪੂਰਾ ਗੋਲਾਈ ਦੇ ਵਿੱਚ ਹੁੰਦਾ, ਇਹ ਵਿੱਚ ਤਿਕੋਣ ਟਾਈਪ ਵੀ ਬਣਿਆ ਹੋਇਆ। ਬਸ ਤਰੀਕਾ ਤਾਂ ਉਹੀ ਹੈ ਨਾ, ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾਉਣਾ, ਫਿਰ ਤਿਕੋਣ ਦੀ ਤਰ੍ਹਾਂ ਘੁਮਾਉਣਾ। ਤੇ ਇਹ ਆਪਾਂ ਜ਼ੀਰੋ ਟਾਂਕੇ ਤੋਂ ਥੋੜ੍ਹਾ ਜਿਹਾ ਵੱਡਾ ਟਾਂਕਾ ਕਰ ਲੈਂਦੇ ਹਾਂ, ਕਿਉਂਕਿ ਜ਼ੀਰੋ ਟਾਂਕੇ 'ਤੇ ਤਾਂ ਫਿਰ ਤੁਹਾਨੂੰ ਪਤਾ ਵੀ ਕਢਾਈ ਦਾ ਇੰਨਾ ਪਤਾ ਨਹੀਂ ਲੱਗਦਾ। ਤੇ ਤੁਸੀਂ 2 ਨੰਬਰ ਟਾਂਕੇ 'ਤੇ ਪ੍ਰੈਕਟਿਸ ਕਰ ਸਕਦੇ।
ਤੁਸੀਂ ਦੇਖ ਸਕਦੇ ਹੋ ਅਮਨ ਨੇ ਕੱਟ ਵਰਕ ਬਣਾਇਆ ਗ੍ਰੀਨ ਕਲਰ ਦਾ। ਤੇ ਜਿਹੜਾ ਗੋਲ ਆ ਨਾ, ਉਹਨੂੰ ਗੋਲਾਈ ਦੇ ਵਿੱਚ ਫਰੇਮ ਘੁਮਾਉਣਾ ਆਪਾਂ ਨੇ, ਜਿਹੜਾ ਉਹ ਤਿਕੋਣ ਆ ਉਹਨੂੰ ਤਿਕੋਣ ਦੀ ਸ਼ੇਪ 'ਚ ਘੁਮਾਉਣਾ। ਮਤਲਬ ਜਿਵੇਂ ਜਿਵੇਂ ਦਾ ਆਪਣਾ ਕੱਟ ਵਰਕ ਆ ਨਾ, ਆਪਣੇ ਫਰੇਮ ਉਸੇ ਦਿਸ਼ਾ ਦੇ ਵਿੱਚ ਘੁਮਾਉਣਾ। ਤੇ ਬਾਕੀ ਅਮਨ ਨੇ ਆਹ ਪਿੰਕ ਕਲਰ ਦਾ ਕੱਢੀਆਂ ਨੇ ਪੱਤੀਆਂ, ਤੇ ਇਹਨਾਂ ਦੇ ਵਿੱਚ ਫਿਲ ਕਰਨਗੇ। ਤੇ ਜਿਹੜਾ ਅਮਨ ਨੇ ਇਹ ਕੱਢ ਰਹੇ ਨੇ ਨਾ, ਗੋਲਾਈ ਦੇ ਵਿੱਚ ਕੱਢੀ ਆ, ਇਹ ਉਹੀ ਆਪਣਾ ਜਿਵੇਂ ਬਿੰਦੀ ਬਣਾਉਣੀ ਦੱਸੀ ਸੀ, ਉਹ ਗੋਲਾਈ ਦੇ ਵਿੱਚ ਆਪਾਂ ਨੂੰ ਉਹ ਗੋਲ ਸਰਕਲ ਹੈ ਨਾ, ਇਹ ਉੱਦਾਂ ਬਣਾ ਕੇ ਨਾ ਉਦੋਂ ਬਾਅਦ ਥੋੜ੍ਹੀ ਗੋਲਾਈ ਦੇ ਵਿੱਚ ਲਾਈਨ ਲਗਾਈ ਆ।
ਇਹ ਆ ਗਈਆਂ ਆਪਣੀਆਂ ਪੱਤੀਆਂ ਬਰੀਕ।
ਪੱਤੀਆਂ।
ਪੱਤੀਆਂ।
ਹਾਂ, ਇਹ ਜਿਵੇਂ ਉਹ ਦੱਸੀਆਂ ਤੇ ਉਹਦੇ ਨਾ।
ਹਾਂ।
ਆ ਦੇਖੋ, ਬਾਹਰੋਂ ਸ਼ੁਰੂ ਕਰਕੇ ਨਾ, ਛੋਟੇ ਟਾਂਕੇ ਤੋਂ ਫਿਰ ਵੱਡਾ ਲਿਜਾ ਕੇ ਫਿਰ ਲਾਸਟ ਤੇ ਜ਼ੀਰੋ ਤੇ ਖਤਮ ਕਰਨਾ। ਆ ਦੇਖੋ, ਜ਼ੀਰੋ ਤੋਂ ਵੱਡਾ ਫਿਰ ਜ਼ੀਰੋ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਦੇਖ ਸਕਦੇ ਹੋ ਤੁਸੀਂ। ਬਾਕੀ ਜੇ ਕਈ ਵਾਰ ਆਪਾਂ ਨੂੰ ਜ਼ੀਰੋ ਤੋਂ ਵੱਡਾ, ਜ਼ੀਰੋ ਤੋਂ ਇਹ ਨਹੀਂ ਆਉਂਦਾ ਨਾ, ਜਿਵੇਂ ਇਹ ਛੋਟੀਆਂ ਪੱਤੀਆਂ ਨੇ ਨਾ, ਆਪਾਂ ਇੱਕ ਟਾਂਕੇ ਦੇ ਵਿੱਚ ਵੀ ਕਰ ਸਕਦੇ ਹਾਂ, ਮਤਲਬ ਕਿਸੇ ਛੋਟੇ ਟਾਂਕੇ ਦੇ ਵਿੱਚ, ਗਲਾਈ ਦੇ ਵਿੱਚ। ਮਤਲਬ ਜ਼ਿਆਦਾ ਤਾਂ ਇਹ ਵਧੀਆ ਲੱਗਦੀਆਂ ਨੇ ਵੀ ਛੋਟੇ ਤੋਂ ਸ਼ੁਰੂ ਕਰਕੇ ਨਾ ਵੱਡੇ ਵੱਲ ਜਾਵੇ ਨਾ, ਉਹ ਜ਼ਿਆਦਾ ਵਧੀਆ ਲੱਗਦੀਆਂ ਨੇ। ਫਿਰ ਲਾਸਟ ਤੇ ਜ਼ੀਰੋ ਕਣੀ ਆ ਜਾਂਦੇ ਆਪਾਂ। ਬਾਕੀ ਉਹ ਸਿੱਖਣ ਤੇ ਆ ਵੀ ਤੁਹਾਡਾ, ਤੁਸੀਂ ਜੇ ਤੁਹਾਨੂੰ ਉਹ ਔਖਾ ਲੱਗਦਾ ਸਿੱਖਣ ਦੇ ਤੌਰ ਤੇ, ਤੁਸੀਂ ਇੱਕ ਟਾਂਕਾ ਰੱਖ ਕੇ ਵੀ ਹੱਥ ਖੜਾ ਸਕਦੇ ਹੋ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਤੁਸੀਂ ਉਵੇਂ ਕਰ ਸਕਦੇ ਹੋ ਜਿਵੇਂ ਆ ਦੇਖੋ, ਇਹ ਵੀ ਅਮਨ ਜ਼ੀਰੋ ਤੋਂ ਸਟਾਰਟ ਹੁੰਦਾ ਨਾ?
ਇਹ ਪਹਿਲਾਂ ਜ਼ੀਰੋ ਤੋਂ ਉੱਪਰ ਨੂੰ।
ਹਾਂ ਹਾਂ, ਫਿਰ ਵਿਚਾਲੇ ਵੱਡਾ ਟਾਂਕਾ, ਲਾਸਟ ਤੇ ਜਾ ਕੇ ਫਿਰ ਛੋਟਾ ਨਾ।
ਹਾਂ।
ਤੇ ਜਿਵੇਂ ਬਾਹਰ ਜਾ ਕੇ ਨਾ ਪੱਤੀ ਜਿੱਥੋਂ ਆ, ਜਿਵੇਂ ਬਾਹਰ ਜਾ ਕੇ ਉੱਥੋਂ ਸਟਾਰਟ ਕਰਕੇ ਆਪਾਂ ਉਹਦੇ ਲਾਸਟ ਵੱਲ ਜਾਂਦੇ ਆ, ਜਿੱਥੇ ਉਹ ਡਾਣੀ ਨਾਲ ਜੋੜਨੀ ਆ ਪੱਤੀ ਆਪਾਂ ਨੇ।
ਕਿਉਂ ਫੇਰ ਹੀ ਪੱਤੀਆਂ ਸੋਹਣੀਆਂ ਬਣਦੀਆਂ ਜੇ ਆਪਾਂ ਇਸ ਤਰ੍ਹਾਂ ਕਰਾਂਗੇ।
ਹਾਂ, ਕਿਉਂ ਆਪਣੀ ਪੱਤੀਆਂ ਦੀ ਵੀ ਤੁਸੀਂ ਸ਼ੇਪ ਦੇਖੋ, ਜਿਹੜੀ ਆਪਾਂ ਡਰਾਈ ਕਰਦੇ ਹੁੰਦੇ ਨਾ, ਉੱਤੋਂ ਦੇਖੋ ਤਿੱਖੀਆਂ ਹੁੰਦੀਆਂ ਨੇ। ਤਿੱਖੀ ਦਾ ਮਤਲਬ ਵੀ ਆਪਾਂ ਜ਼ੀਰੋ ਟਾਂਕਾ ਸ਼ੁਰੂ ਕਰਨਾ ਹਨਾ। ਉਦੋਂ ਬਾਅਦ ਵਿਚਾਲੇ ਉਹ ਚੜਾਈ ਹੁੰਦੀ ਆ, ਵੱਡਾ ਟਾਂਕਾ ਕਰ ਲਿਆ। ਜਿੱਥੇ ਸਟਾਰਟ ਹੁੰਦੀ ਆ ਉੱਥੇ ਵੀ ਉਹ ਤਿੱਖੀਆਂ ਹੁੰਦੀਆਂ ਨੇ, ਮਤਲਬ ਫਿਰ ਜ਼ੀਰੋ ਟਾਂਕਾ ਹਨਾ। ਹੁਣ ਤੁਸੀਂ ਦੇਖ ਸਕਦੇ ਹੋ ਵਿੱਚ ਆ ਲਾਈਟ ਪਿੰਕ ਦੀ ਪੱਤੀਆਂ ਬਣਾ ਰਹੀ ਆ, ਵੱਡੀਆਂ ਪੱਤੀਆਂ ਦੇ ਵਿੱਚ ਛੋਟੀਆਂ ਪੱਤੀਆਂ ਨੇ ਇਹ। ਤੇ ਆਹ ਡਿਜ਼ਾਈਨ ਹੈਗਾ ਆਪਣਾ ਗਲਾਈ ਦੇ ਵਿੱਚ ਇਹ। ਬਸ ਤੁਸੀਂ ਉੱਦਾਂ ਉੱਦਾਂ ਹੀ ਗਲਾਈ ਦੇ ਵਿੱਚ ਫਰੇਮ ਘੁਮਾਉਣਾ। ਅੱਜ ਉਹ ਅਮਨ ਕੱਢ ਰਹੇ ਨੇ, ਇਹਦਾ ਵੀ ਉਹੀ ਤਰੀਕਾ ਜੀ, ਆਪਣਾ ਜ਼ੀਰੋ ਟਾਂਕੇ ਤੋਂ ਸ਼ੁਰੂ ਕਰਕੇ ਨਾ ਵੱਡਾ, ਲਾਸਟ ਦੇ ਵਿੱਚ ਫਿਰ ਜ਼ੀਰੋ। ਉਹੀ ਆਪਣਾ ਪੱਤੀਆਂ ਵਾਲਾ ਢੰਗ ਆ ਇਹਦਾ। ਤੇ ਆ ਵਿੱਚ ਅਮਨ ਪੱਤੀਆਂ ਬਣਾ ਰਹੇ ਨੇ ਨਾ। ਪੱਤੀ ਦਾ ਵੀ ਉਹੀ ਤਰੀਕਾ, ਜਿਵੇਂ ਛੋਟੀ ਪੱਤੀ ਦਾ ਉਵੇਂ ਵੱਡੀ ਪੱਤੀ ਦਾ, ਜ਼ੀਰੋ ਤੋਂ ਸ਼ੁਰੂ ਕਰਕੇ ਨਾ ਵਿਚਾਲੇ ਵੱਡਾ ਟਾਂਕਾ ਕਰਕੇ ਦੇਖਿਓ ਤੁਸੀਂ, ਲਾਸਟ ਤੇ ਫੇਰ ਜ਼ੀਰੋ।
ਆ ਦੇਖੋ ਜੀ, ਉਹੀ ਛੋਟੀਆਂ ਪੱਤੀਆਂ ਨਾਲ ਦੇ ਆ ਗਏ ਇਹ ਪੱਤੀਆਂ, ਜੋ ਗੁਲਾਬੀ ਉਹ ਡਿਜ਼ਾਈਨ ਦੇ ਉੱਤੇ ਬਣੀਆਂ ਹੋਈਆਂ ਨੇ। ਤਰੀਕਾ ਤੁਹਾਨੂੰ ਪਤਾ ਹੀ ਉਹੀ ਆ ਨਾ, ਜ਼ੀਰੋ ਤੋਂ ਸ਼ੁਰੂ ਕਰਕੇ ਵਿਚਾਲੇ ਵੱਡਾ, ਲਾਸਟ ਤੇ ਫਿਰ ਜ਼ੀਰੋ। ਹੁਣ ਨੇੜੋਂ ਤੋਂ ਦਿਖਾਉਣਾ ਮੈਂ। ਲਓ ਜੀ, ਹੁਣ ਜਰੀ ਦੇ ਨਾਲ ਕਢਾਈ ਕੀਤੀ ਜਾ ਰਹੀ ਆ। ਜਿਵੇਂ ਗੋਲ ਸਰਕਲ ਬਣਾਇਆ ਹੋਇਆ ਨਾ, ਉਹਦੇ ਆਊਟਲਾਈਨ ਜਰੀ ਦੇ ਨਾਲ ਕੀਤੀ ਜਾ ਰਹੀ ਆ। ਬਈ ਜਰੀ ਨਾਲ ਬਹੁਤ ਸੋਹਣਾ ਫੁੱਲ ਬਣ ਜੂਗਾ ਇਹ। ਜਰੀ ਦੀ ਵੀ ਆਪਦੀ ਅੱਡੀ ਲੁੱਕ ਆ। ਜਰੀ ਨਾਲ ਐ ਲਾ ਲਓ ਵੀ ਕਢਾਈ ਦੇ ਵਿੱਚ ਪੂਰੀ ਐ ਵਧੀਆ ਜਾਨ ਪੈ ਜਾਂਦੀ ਆ, ਬਹੁਤ ਸੋਹਣੀ ਲੱਗਦੀ ਆ ਕਢਾਈ ਜਦੋਂ ਆਪਾਂ ਵਿੱਚ ਜਰੀ ਦਾ ਟੱਚ ਦਿੰਦੇ ਆ। ਆਹ ਦੇਖੋ, ਜੋ ਬਿੰਦੂ ਬਣਾਏ ਹੋਏ ਸੀਗੇ ਨਾ ਇਹਦੇ ਆਲੇ ਦੁਆਲੇ, ਜਰੀ ਦੀ ਆਊਟਲਾਈਨ ਕਰਕੇ ਕਿੰਨੀ ਸੋਹਣੀ ਲੱਗਣ ਲੱਗ ਗਈ ਇਹ। ਤੇ ਉੱਤੇ ਇਹਦੇ ਆਹ ਪੱਤੀਆਂ ਜਿਹੀਆਂ ਬਣ ਗਈਆਂ ਇਹਨਾਂ ਦੇ ਸਿਰ ਤੇ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਪਿੰਕ ਦੀ ਆਪਣਾ ਗੋਲਾਈ ਬਣਾਈ ਹੋਈ ਹੈ ਨਾ, ਉਹਦੇ ਵਿੱਚ ਅਮਨ ਜਰੀ ਨਾਲ ਫਿਲ ਕਰ ਰਹੇ ਨੇ। ਮਤਲਬ ਆ ਜਿਵੇਂ ਆਪਣਾ ਜਿਗ ਜੈਗ ਟਾਈਪ ਹੁੰਦਾ। ਤੁਸੀਂ ਦੇਖੋ ਜਦੋਂ ਬਣਿਆ ਨਾ ਇਹ ਕਿੰਨਾ ਸੋਹਣਾ ਲੱਗੂਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਯੂਨੀਕ ਲੱਗ ਰਿਹਾ, ਕਿੰਨਾ ਸੋਹਣਾ ਨਾ, ਨਵਾਂ ਜਿਹਾ ਡਿਜ਼ਾਈਨ ਲੱਗਦਾ। ਮਤਲਬ ਬਾਹਲਾ ਜ਼ਿਆਦਾ ਉਹ ਨਹੀਂ ਫਿੱਟ ਨਹੀਂ ਕਰਿਆ, ਜ਼ੀਰੋ ਟਾਂਕੇ ਨਾਲ ਕਰਿਆ ਉਹਨਾਂ,
ਇਹ ਇੱਕ ਨੰਬਰ ਦੇ ਟਾਂਕੇ ਨਾਲ।
ਇੱਕ ਨੰਬਰ ਟਾਂਕੇ ਨਾਲ ਕੀਤਾ ਗਿਆ ਇਹ।
ਜ਼ੀਰੋ ਨਾਲ ਵੀ ਕਰ ਸਕਦੇ ਆਪਾਂ।
ਹਾਂ,
ਮੈਂ ਤਾਂ ਇੱਕ ਨੰਬਰ ਦੇ ਟਾਂਕੇ ਨਾਲ ਕਰਿਆ ਇਹ।
ਉਹ ਥੋੜਾ ਜਿਹਾ ਜ਼ਿਆਦਾ ਕਵਰ ਹੋ ਜਾਂਦਾ ਨਾ।
ਹਾਂ।
ਜ਼ੀਰੋ ਨਾਲ ਐ ਵੀ ਥੋੜਾ ਜਿਹਾ ਜ਼ਿਆਦਾ ਕਰਨਾ ਪਊਗਾ, ਉਹ ਬਰੀਕ ਹੁੰਦਾ ਨਾ।
ਲਓ ਜੀ, ਸਾਰਾ ਡਿਜ਼ਾਈਨ ਕੰਪਲੀਟ ਹੋ ਗਿਆ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ। ਮੈਨੂੰ ਤਾਂ ਵੈਸੇ ਬਹੁਤ ਵਧੀਆ ਲੱਗਿਆ ਡਿਜ਼ਾਈਨ ਇਹ। ਜਿਵੇਂ ਆਪਣਾ ਗੋਲਡਨ ਯੈਲੋ ਸੂਟ ਆ ਨਾ, ਉਹਦੇ ਉੱਤੇ ਰੰਗਾਂ ਦਾ ਡਿਜ਼ਾਈਨ ਬਹੁਤ ਵਧੀਆ ਲੱਗ ਰਿਹਾ। ਅਤੇ ਬਾਕੀ ਤੁਹਾਡੇ ਲਈ ਅਸੀਂ ਨਾ ਅਜਿਹੀਆਂ ਵਧੀਆ ਵਧੀਆ ਕਢਾਈ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਬਸ ਤੁਸੀਂ ਸਾਡੀ ਵੀਡੀਓ ਨੂੰ ਨਾ ਵਧੀਆ ਲਾਈਕ ਅਤੇ ਸ਼ੇਅਰ ਕਰਦੇ ਰਹੋ, ਸਾਡਾ ਸਾਥ ਦਿੰਦੇ ਰਹੋ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ ਨਾ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਤੇ।